ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਤੇ ਹੋਰ ਦੱਸੋ, ਠੀਕ ਹੋ? ਅਸੀਂ ਵੀ ਠੀਕ ਹਾਂ। ਤੇ ਕੱਲ ਸੀਗੀ ਸਲਾਹ ਵੀਡੀਓ ਪਾਉਣ ਦੀ, ਤੇ ਕੱਲ ਟਾਈਮ ਨਹੀਂ ਲੱਗਿਆ, ਤੇ ਅੱਜ ਵੀ ਟਾਈਮ ਨਹੀਂ ਸੀਗਾ। ਚਲੋ ਮੈਂ ਕੋਸ਼ਿਸ਼ ਕਰੀ ਹੈ ਤੇ ਮੈਂ ਕਿਹਾ ਚਲੋ ਵੀਡੀਓ ਥੋੜ੍ਹੀ ਜਿਹੀ ਬਣਾ ਦਈਏ। ਸ਼ਾਰਟ ਵੀਡੀਓ ਤਾਂ ਚਲੋ ਆਪਾਂ ਨੇ ਅਪਲੋਡ ਕਰਤੀ ਸੀਗੀ, ਉਹ ਤਾਂ ਪਾਈ ਹੋਈ ਹੈ। ਇਹ ਆਪਾਂ ਨੇ ਜਿਹੜੀ ਲੌਂਗ ਆਪਣੀ ਵੀਡੀਓ ਲਿਆਂਦੀ ਹੈ, ਉਹ ਰਹਿ ਗਈ ਸੀਗੀ, ਉਹ ਟਾਈਮ ਨਹੀਂ ਲੱਗਿਆ ਆਪਾਂ ਨੂੰ। ਤੇ ਫਿਰ ਚਲੋ ਹੁਣ ਸੋਚਿਆ, ਹੁਣ ਟਾਈਮ ਥੋੜ੍ਹਾ ਜਿਹਾ ਨਿਕਲਿਆ, ਮੈਂ ਥੋੜ੍ਹਾ ਜਿਹਾ ਦੱਸ ਦਈਏ ਆਪਣੀ ਸਿਸਟਰ ਨੂੰ ਵੀ ਆਹ ਡਿਜ਼ਾਈਨ ਦੇਖੋ, ਇਹ ਡਿਜ਼ਾਈਨ ਹੈ ਤੇ ਇਹ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ। ਇੱਥੇ ਡਿਜ਼ਾਈਨ ਤੋਂ ਬਾਅਦ ਮਤਲਬ ਕਿ ਜਿਵੇਂ ਆਪਾਂ ਇਹ ਬਾਰਡਰ ਦੀ ਤਰ੍ਹਾਂ ਆਪਾਂ ਨੇ ਬਣਾਇਆ, ਇੱਥੇ ਚਾਰ ਸਲਾਈਆਂ ਮੈਂ ਇਹ ਕਰੀਮ ਕਲਰ ਦੀ ਪਾ ਲਈਆਂ ਡਿਜ਼ਾਈਨ ਤੋਂ ਬਾਅਦ। ਇਹਨਾਂ ਤੋਂ ਬਾਅਦ ਫਿਰ ਚਾਰ ਸਲਾਈਆਂ ਆਪਾਂ ਨੇ ਇਹ ਪਿੰਕ ਜਿਹੇ ਕਲਰ ਦੀਆਂ ਪਾਣੀਆਂ ਨੇ, ਇਸ ਕਲਰ ਦੀਆਂ। ਦੋ ਸਿੱਧੀਆਂ ਹੋ ਜਾਣਗੀਆਂ, ਦੋ ਪੁੱਠੀਆਂ, ਮਤਲਬ ਕਿ ਚਾਰ ਸਲਾਈਆਂ ਆਪਾਂ ਪਾ ਲਈਏ ਇਹ ਇਸ ਕਲਰ ਦੀਆਂ। ਆਪਾਂ ਨੇ ਹੁਣ ਧਾਗਾ ਚੇਂਜ ਕਰਾਂਗੇ ਤੇ ਫਿਰ ਆਪਾਂ ਅੱਗੇ ਡਿਜ਼ਾਈਨ ਜਦੋਂ ਬਣਾਵਾਂਗੇ ਤਾਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਆਹ ਦੇਖੋ, ਸ਼ੇਅਰ ਕਮੈਂਟ ਕਰਕੇ ਵੀ ਦੱਸਿਆ ਕਰੋ, ਠੀਕ ਹੈ, ਵੀ ਕਿਹੋ ਜਿਹਾ ਲੱਗਦਾ ਤੁਹਾਨੂੰ ਆਹ ਡਿਜ਼ਾਈਨ। ਤੇ ਹੁਣ ਆਪਾਂ ਇਹ 'ਚ ਸਿੱਧੀ ਸਿਲਾਈ ਆਪਾਂ ਪਾ ਲਾਂਗੇ, ਸਿੱਧੀਆਂ ਮਤਲਬ ਕਿ ਚਾਰ ਸਲਾਈਆਂ ਪਾਵਾਂਗੇ, ਦੋ ਪੁੱਠੀਆਂ ਹੋ ਜਾਣਗੀਆਂ, ਦੋ ਸਿੱਧੀਆਂ ਹੋ ਜਾਣਗੀਆਂ, ਠੀਕ ਹੈ। ਫਿਰ ਤੁਹਾਨੂੰ ਆਹ ਚਾਰ ਸਲਾਈਆਂ ਪਾ ਕੇ ਫਿਰ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਆਹ ਦੇਖੋ, ਆਪਾਂ ਨੇ ਆਪਣੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਚਾਰ ਸਲਾਈਆਂ, ਠੀਕ ਹੈ। ਹੁਣ ਆਪਾਂ ਕੀ ਕਰਨਾ, ਲਾਵਾਂਗੇ ਆਪਾਂ ਇੱਥੇ ਕਰੀਮ ਕਲਰ ਦਾ ਧਾਗਾ। ਆਹ ਦੇਖੋ, ਆਪਾਂ ਹੁਣ ਕਰਨਾ ਕਿ ਇੱਕ ਕੁੰਡਾ ਆਪਾਂ ਨੇ ਆਹ ਫਰੰਟ ਮੂਹਰੇ ਵਾਲਾ ਕੁੰਡਾ ਆਪਾਂ ਇਸ ਕਲਰ ਨਾਲ ਬਣਾ ਲਿਆ। ਹੁਣ ਇਹ ਦੋ ਕੁੰਡੇ ਜਿਹੜੇ ਆਪਣੇ, ਇਹਨਾਂ 'ਚ ਆਪਾਂ ਇਹ ਇੱਕ, ਦੋ, ਤਿੰਨ, ਚਾਰ, ਇਹ ਚੌਥੇ ਕੁੰਡੇ 'ਚ ਆਪਾਂ ਨੇ ਸਿਲਾਈ ਪਾ ਕੇ ਆਹ ਧਾਗਾ ਆਪਾਂ ਕੱਢ ਲਾਂਗੇ। ਦੇਖੋ, ਇਹਨੂੰ ਥੋੜ੍ਹਾ ਢਿੱਲਾ ਹੀ ਰੱਖਣਾ ਆਪਾਂ ਨੇ ਧਾਗੇ ਨੂੰ, ਠੀਕ ਹੈ। ਫਿਰ ਆਹ ਤਿੰਨ ਕੁੰਡੇ ਨੇ, ਇਹ ਕੁੰਡੇ ਆਪਾਂ ਸਿਲਾਈ 'ਚ ਉਤਾਰ ਲਾਂਗੇ। ਫਿਰ ਇਹ ਜਿਹੜਾ ਆਪਾਂ ਧਾਗਾ ਕੱਢਿਆ ਕੁੰਡੇ 'ਚ ਨੂੰ, ਇਹਦੇ 'ਚ ਨੂੰ ਆਪਾਂ ਇਹਨਾਂ ਨੂੰ ਤਿੰਨਾਂ ਨੂੰ ਪਲਟ ਲਾਂਗੇ। ਇਹ ਆਪਾਂ ਨੂੰ ਢਿੱਲਾ ਲੱਗ ਰਿਹਾ ਨਾ ਧਾਗਾ, ਇਸ ਤਰ੍ਹਾਂ ਐਵੇਂ ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਖਿੱਚ ਲਾਂਗੇ ਪਿੱਛੇ। ਆਹ ਦੇਖੋ, ਠੀਕ ਹੈ। ਫਿਰ ਆਹ ਇਹ ਅਗਲਾ ਕੁੰਡਾ ਆਪਾਂ ਬਣਾ ਲਾਂਗੇ ਇੱਕ। ਆਹ ਦੇਖੋ, ਫਿਰ ਉਵੇਂ ਫੇਰ ਕਰਨਾ, ਆਹ ਦੂਸਰੇ ਕੁੰਡੇ 'ਚ ਆਪਾਂ ਨੇ ਆਹ ਇੱਕ, ਦੋ, ਤਿੰਨ, ਚਾਰ, ਚੌਥੇ ਕੁੰਡੇ 'ਚ ਆਪਾਂ ਸਿਲਾਈ ਪਾਈ, ਫਿਰ ਆਪਾਂ ਧਾਗਾ ਖਿੱਚ ਲਾਂਗੇ। ਆਹ ਦੇਖੋ, ਫਿਰ ਤਿੰਨ ਕੁੰਡੇ ਆਪਾਂ ਸਿਲਾਈ 'ਚ ਇੱਧਰ, ਤਿੰਨ ਕੁੰਡੇ ਆਪਾਂ ਪਲਟਣੇ ਇਹਦੇ 'ਚ। ਆਹ ਦੇਖ, ਇਹਦੇ 'ਚ ਪਲਟ ਲਏ ਐਵੇਂ, ਫਿਰ ਆਹ ਧਾਗਾ ਖਿੱਚ ਲਿਆ ਪਿੱਛੇ, ਥੋੜ੍ਹਾ ਠੀਕ, ਮਤਲਬ ਕਿ ਢਿੱਲਾ ਨਹੀਂ ਰੱਖਣਾ ਆਪਾਂ ਨੇ ਜ਼ਿਆਦਾ। ਫਿਰ ਇੱਕ ਕੁੰਡਾ ਆਪਾਂ ਕਰੀਮ ਕਲਰ ਦਾ ਬਣਾਵਾਂਗੇ। ਆਹ ਦੇਖ, ਐਵੇਂ ਆਪਾਂ ਚੌਥੇ ਕੁੰਡੇ 'ਚ ਆਪਾਂ ਨੇ ਆਹ ਸਿਲਾਈ ਕੱਢਣੀ ਹੈ। ਦੂਸਰੇ ਕੁੰਡੇ 'ਚ ਆਪਾਂ ਨੇ ਆਹ ਚੌਥੇ, ਮਤਲਬ ਕਿ ਦੂਸਰੇ ਦੋ ਕੁੰਡਿਆਂ ਦੇ ਚੌਥੇ ਕੁੰਡੇ 'ਚ ਆਪਾਂ ਇਹ ਕੱਢਣਾ ਧਾਗਾ। ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਇਸੇ ਧਾਗੇ 'ਚ ਨੂੰ ਟਪਾਣੇ ਨੇ। ਇਹ ਧਾਗਾ ਆਪਾਂ ਨੇ ਤਿੰਨ ਕੁੰਡਿਆਂ ਦੇ ਉੱਪਰ ਦੀ ਟਪਾਣਾ ਐਵੇਂ। ਆਹ ਦੇਖੋ, ਫਿਰ ਸਿੱਧਾ ਇੱਕ ਕੁੰਡਾ। ਜਿਹੜੇ ਜਿਹੜੇ ਡਿਜ਼ਾਈਨ ਆਉਂਦੇ ਨੇ, ਮੈਂ ਸਾਰੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦਿਲ ਕਰ ਜਾਂਦਾ ਵੀ ਚਲੋ ਆਪਾਂ ਇਹ ਵੀ ਡਿਜ਼ਾਈਨ ਪਾਈਏ। ਆਹ ਦੇਖੋ, ਕਿਉਂਕਿ ਪਹਿਲਾਂ ਆਪਾਂ ਸਿਲਾਈਆਂ ਨਾਲ ਬਣਾਇਆ ਕਰਦੇ ਸੀਗੇ ਆਪਾਂ ਸਵੈਟਰ, ਕੋਟੀਆਂ ਜੋ ਵੀ ਬਣਾਉਣਾ, ਬੱਚਿਆਂ ਦੇ ਸੈੱਟ ਹੋ ਗਏ, ਹੈ ਨਾ। ਹੁਣ ਮੈਂ ਮਸ਼ੀਨ 'ਤੇ ਬਣਾਉਂਦੀ ਹਾਂ ਸਾਰਾ ਕੁਛ, ਸਿਰਫ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਇਹ ਡਿਜ਼ਾਈਨ ਤਾਂ ਮੈਂ। ਬਾਕੀ ਇੱਕ ਵਾਰੀ ਫੇਰ ਸੌਰੀ ਵੀ ਆਵਾਜ਼ ਬਹੁਤ ਘੱਟ ਆ ਰਹੀ ਸੀ ਪਹਿਲਾਂ ਵੀਡੀਓ 'ਚ, ਹੁਣ ਆਪਾਂ ਧਿਆਨ ਰੱਖਾਂਗੇ ਪੂਰਾ, ਠੀਕ ਹੈ। ਠੀਕ ਹੈ, ਹੁਣ ਆਪਾਂ ਅਗਲੀ ਸਿਲਾਈ 'ਚ ਕੀ ਕਰਨਾ ਆ, ਪਹਿਲਾ ਕੁੰਡਾ ਆਪਾਂ ਬਣਾ ਲਾਂਗੇ। ਇਹ ਤਿੰਨ ਕੁੰਡੇ ਤੇ ਨਾ ਆਪਣੇ ਜਿਹੜੇ ਆਪਾਂ ਪਲਟੇ ਤੇ ਤਿੰਨਾਂ ਚੋਂ ਇੱਕ ਛੱਡ ਦਾਂਗੇ, ਇੱਕ ਆਪਾਂ ਵਿਚਕਾਰ ਵਾਲਾ ਕੁੰਡਾ ਐਵੇਂ ਤਾਰ ਲਾਂਗੇ, ਫੇਰ ਆਪਾਂ ਬਣਾਵਾਂਗੇ, ਇਹ ਕਰੀਮ ਵਾਲਾ ਵੀ ਬਣਾ ਲਾਂਗੇ। ਇਹ ਜਿਹੜੇ ਤਿੰਨ ਕੁੰਡੇ ਨੇ, ਇਹਨਾਂ ਚੋਂ ਪਹਿਲਾ ਕੁੰਡਾ ਬਣਾਵਾਂਗੇ ਆਪਾਂ, ਦੂਸਰਾ ਤਾਰ ਲਾਂਗੇ, ਤੀਸਰਾ ਫੇਰ ਬਣਾਵਾਂਗੇ। ਕਹਿਣ ਦਾ ਮਤਲਬ ਹੈ ਜਿਹੜੇ ਆਪਾਂ ਤਿੰਨ ਕੁੰਡੇ ਆ ਪਲਟੇ ਆ ਧਾਗੇ 'ਚ ਨੂੰ, ਇਹ ਆਪਾਂ ਬਣਾ ਲਾਂਗੇ, ਇੱਕ ਕੁੰਡਾ ਮਤਲਬ ਕਿ ਛੱਡ ਦਾਂਗੇ ਵਿਚਕਾਰ ਵਾਲਾ, ਦੋ ਬਣਾ ਲਾਂਗੇ, ਠੀਕ ਹੈ। ਤੇ ਆ ਦੇਖੋ।
ਆਹ ਦੇਖੋ, ਹੁਣ ਅਗਲੀ ਸਿਲਾਈ 'ਚ ਕੀ ਕਰਨਾ? ਹੁਣ ਅਗਲੀ ਸਿਲਾਈ 'ਚ ਆਪਾਂ ਨੇ ਕਰੀਮ ਨਾਲ ਸਾਰਾ ਬਣਾਉਣਾ। ਕੋਈ ਆਪਾਂ ਜਿਵੇਂ ਆਹ ਲਾਲ ਛੱਡਿਆ ਸੀਗਾ ਵੀ ਆਪਾਂ ਨੂੰ ਸਾਰੇ ਹੁਣ ਕਰੀਮ ਕਲਰ ਦੀ ਸਿੱਧੀ ਸਿਲਾਈ ਪਾ ਲੈਣੀ ਆ। ਤੇ ਇਹੀ ਰਿਕੁਐਸਟ ਹੈ ਵੀ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਤੇ ਤਾਂ ਹੀ ਪਤਾ ਲੱਗਦਾ, ਚਾਹੇ ਕੋਈ ਛੋਟਾ ਡਿਜ਼ਾਈਨ ਆ, ਚਾਹੇ ਵੱਡਾ ਡਿਜ਼ਾਈਨ ਆ, ਹਨਾ। ਤੁਹਾਨੂੰ ਪਤਾ ਵੀਡੀਓ ਬਣਾਉਣ 'ਚ ਕਿੰਨੀ ਮਿਹਨਤ ਲੱਗਦੀ ਹੈ, ਟਾਈਮ ਵੀ ਕੱਢਣਾ ਪੈਂਦਾ ਆਪਾਂ ਨੇ ਤੇ ਸਭ ਕੁਝ ਦੇਖਣਾ ਪੈਂਦਾ, ਇਸ ਕਰਕੇ ਵੀਡੀਓ ਪੂਰੀ ਦੇਖਿਆ ਕਰੋ। ਆ ਦੇਖੋ, ਹੁਣ ਇਸ ਤੋਂ ਬਾਅਦ ਆਪਾਂ ਨੇ ਪੁੱਠੀ ਸਿਲਾਈ ਪਾਣੀ ਹੈ, ਫੇਰ ਸਿੱਧੀ ਪਾਣੀ ਹੈ ਇਸੇ ਕਲਰ 'ਚ, ਫਿਰ ਪੁੱਠੀ ਪਾਣੀ, ਮਤਲਬ ਕਿ ਚਾਰ ਸਿਲਾਈਆਂ ਹੋ ਜਾਣਗੀਆਂ ਇਸ ਕਲਰ ਦੀਆਂ। ਉਸ ਤੋਂ ਬਾਅਦ ਫਿਰ ਆਪਾਂ ਚਾਰ ਸਿਲਾਈਆਂ ਇਹਦੇ ਨਾਲ ਪਾਣੀ ਆ, ਦੋ ਪੁੱਠੀਆਂ ਹੋ ਗਈਆਂ, ਦੋ ਸਿੱਧੀਆਂ। ਫਿਰ ਉਸ ਤੋਂ ਬਾਅਦ ਫਿਰ ਜਿਵੇਂ ਆਹ ਡਿਜ਼ਾਈਨ ਸ਼ੁਰੂ ਕਰਿਆ ਆਪਾਂ ਨੇ, ਉਵੇਂ ਕਰਨਾ ਡਿਜ਼ਾਈਨ ਸ਼ੁਰੂ, ਠੀਕ ਹੈ। ਆ ਦੱਸਿਓ ਤੁਸੀਂ ਜ਼ਰੂਰ ਸ਼ੇਅਰ ਕਮੈਂਟ ਕਰਕੇ ਵੀ ਕਿਹੋ ਜਿਹਾ ਲੱਗਿਆ ਤੁਹਾਨੂੰ ਆਹ ਡਿਜ਼ਾਈਨ, ਮੇਰੇ ਦੱਸਣ ਦਾ ਤਰੀਕਾ ਕਿਹੋ ਜਿਹਾ ਲੱਗਦਾ ਤੁਹਾਨੂੰ, ਤੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ, ਠੀਕ ਹੈ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਜਲਦੀ ਵੀ ਤੁਹਾਡੇ ਕੋਲ ਜਿਹੜੀ ਵੀਡੀਓ ਆਪਾਂ ਪਾਈਏ ਸਭ ਤੋਂ ਪਹਿਲਾਂ ਪਹੁੰਚੇ, ਠੀਕ ਹੈ। ਓਕੇ, ਧੰਨਵਾਦ ਜੀ, thank you.